ਕੰਨਾ ਪੁਆਸੀ ਭਾਰਤੀ ਚਾਂਪਲੇ ਦੇ ਇੱਕ ਕੋਰੀ ਦੇ ਵਿੱਚ লাশ ਸਿਰਕੇ ਪੈ ਗਿਆ ਸੀਗੀ। ਉਹਦੀ ਸਾਡੀ ਪੁਲਿਸ ਤੇ ਬੜੀ ਇਫੈਕਟ ਹੋਇਆ ਚ ਆਮ ਲੋਕਾਂ ਦਾ ਵੀ ਬੜਾ ਸਮਰਥਨ ਹੋ ਰਿਹਾ। ਬੜੇ ਲਾਰਡ ਸੀਗੇ ਉਹਨਾਂ ਨੇ ਰਿਪੋਰਟ ਵੀ ਦਿੱਤੀ ਕਿ ਪਤੀ ਦੇ ਸਾਡੀ ਪੁਲਿਸ ਨੇ ਵੀ ਚਾਰਗੇ ਲੈਣ ਦੀ ਹੋਟ ਰੇਸ ਕਰਿਆ। ਇਹਨਾਂ ਦਾ ਕੀ ਨਾਮ ਹੈਗੇ 32 ਸਾਲ ਦੀ ਹੈ। ਦੇਖੀਦੇ ਸਸਤੇ ਸੋਰਾ ਸੋਰਾ ਇਹਦਾ ਹੈ ਕਿ ਐਪਰੇਸ਼ਨ ਤੇ ਲਾਰੀ ਇਹਦੀ احساس ਹੈ ਠੀਕ ਹੈ ਜੀ ਇਹਨਾਂ ਨੂੰ ਜਿਹੜੀ ਗ੍ਰੈਕਸਟ ਦੇ ਸਾਖ ਸੀਗਾ ਉਹ ਇੱਕ ਰਾਤ ਪਹਿਲਾਂ ਜਿਹੜਾ ਵੀ ਪਰਸੋਂ ਰਾਤ ਇਹ ਲੋੜਾਂ ਲੇਟ ਆਈਂ ਤੇ ਐਸ ਇਸ ਵਾਟ ਦੇ ਦੈਟ ਕੇ ਉਹ ਰੋਜ਼ ਲੇਟ ਆਣ ਦੀ ਹਿਸਾਬ ਕੀ ਇਹਨੇ ਕੋਈ ਆਪਸ ਚੜਪੋਈ ਇਹ احساس ਨੇ ਬੜੀ ਤੇ ਸਾਰੇ ਨੇ ਤਾਂ ਪਰਾ ਦਬਾ ਗਏ ਸਮਾਰਤ ਅਗਰੇ ਦਨ ਸਵੇਰ ਇਹਨਾਂ ਨੇ ਇੱਕ ਪਿੰਡ ਦਾ ਸੀਗਾ ਅਜੇ ਹਮਾਰਾ ਉਹ ਉਹ ਵੀ ਤੇ ਲੱਭ ਆਇਆ ਲਾਗੇ ਉਹਨਾਂ ਨੇ ਮੌਨਿਕ ਜਿਵਾਗੇ ਉਹ ਕਹਿੰਦੇ ਕਿ ਆਪਰੇ ਇੱਕ ਪੇਹ ਹੋਰੀ ਐ ਜਿਸ ਸਟੇਟ ਗਿਆ ਨਹੀਂ ਉਹ ਉਹ ਹੋਰੀ ਸਟੰਦੇ ਬਹਾਨੇ ਵੀ ਲੈ ਕੇ ਜਾ ਰਹੇ ਸੀ ਪਰ ਉਹਦਰ ਕੋਈ ਦਾ ਨਾਕਾ ਦੇਖ ਕੇ ਇਹ ਤੇ ਪਾਸੇ ਨਹੀਂ ਮੁੜ ਪਏ ਰੌਂਕ ਕਰਦੇ ਰਹੇ ਆਪਣਾ ਸੇਕ ਤੋਂ ਵਰਦੇ ਆਦੇ ਬਾਕੀ ਸਾਰੀ ਫੋਰਸ ਨੇ ਐਡੀਸੀ ਦੇ ਨਾਲ ਸਿੱਸਾ ਸਿੱਸਾ ਆਉਂਦੇ ਵਾਕ ਇਹ ਮੜਾ ਵਿਸਥਾਪੀਨਾ ਕੰਮ ਕੀਤਾ ਤੇ 4 ਘੰਟੇ ਜੇਨਿ ਕੇਸ ਕਰਦੇ ਸਾਕੇ ਜਿੰਨੇ ਜਿਹੜੇ ਹੇ ਗ੍ਰਸਤਾਰ ਹਨ ਉਹਦੀ ਪਤਨੀ ਦਾ ਲਖਨਉ ਰਹਿਤ ਹੈ ਵਿਹਾਰਾਤ ਹੋ ਰਹੇ ਦਾ ਇਹ ਪਨਾਰੇ ਨੇ ਪਰ ਇਹ ਦਾ ਆਪਸ ਤੋਂ ਜਵਾਬਦਾਰੰਗਾ ਸੀਗਾ ਜਿਹਦੇ ਪਤਨੀ ਦਾ ਨਾਮ ਹੈਗੇ ਅਰਵੇ ਅਰਵੇ ਸਰ ਬੱਚੇ ਇਹ ਆਪਣਾ ਬਕਰਾਨਾ ਇਹਨਾਂ ਦਾ ਜਿਹੜਾ ਕ੍ਰਾਈਟਰੀ ਇੱਕ ਬੇਟੀ ਹੈਗੀ ਇਹਨਾਂ ਦਾ ਆਪਣਾ ਮਕਾਨ ਦੇ ਕਰਾਇਤੇ ਕਈ ਕਰਾਇਤੇ ਵੈਰੀਫਿਕੇਸ਼ਨ ਵਗੈਰਾ ਇਹਨਾਂ ਦੀ ਹੋਈ ਵੀ ਸੀ ਵੈਰੀਫਿਕੇਸ਼ਨ ਚੈੱਕ ਕਰਦੇ ਫਿਰ ਇਹਨਾਂ ਚੈੱਕ ਕਰੋ ਸਰ ਮਾਡਲ ਕਿਸ ਤੱਕ ਇਹ ਨਹੀਂ ਲਗਾਦੇ ਕੋਈ ਆਪਸ ਵਿੱਚ ਬੰਦੀ ਨਹੀਂ ਸੀ ਕਰੈਕਟਰ ਦੇ ਚੈੱਕ ਕਰਦੇ ਸੀ ਉਹਨਾਂ ਜਗ੍ਹਾ ਤੇ ਮਹਾਰਾਜਨਗਰ ਕਰਦੇ ਸੀ ਕਰਦੇ ਮਹਾਰਾਜਨਗਰ ਮਹਾਰਾਜਨਗਰ ਸਰ ਅਜੇ ਨੂੰ ਇਹਨਾਂ ਨੇ ਕੋਈ ਮਤਲਬ ਲਾਲਚ ਦਿੱਤਾ ਸੀ ਜਾਂ ਕੀ ਮਤਲਬ ਨਾਲ ਨਾਲ ਚਾਹ ਉਹ ਪਤਾ ਹੀ ਨਹੀਂ ਸੀ ਅਜੇ ਅਜੇ ਨੂੰ ਹੈ ਉਹ ਤਾਂ ਇਹ ਕਹਿ ਰਹੇ ਕਿ ਮੈਨੂੰ ਪਤਾ ਨਹੀਂ ਸੀ ਆਮ ਆਮ ਦਾ ਕਹਿ ਕੇ ਆ ਰਿਹਾ ਸੀਗਾ ਤੇ ਉਹਨੂੰ ਸਾਬ ਨਾਲ ਉਹ ਤਾਂ ਹੀ ਉਹਨੂੰ ਕਹਿ ਰਹੇ ਸੀ ਕਿ ਸਬਜ਼ੀ ਮੰਡੀ ਵੱਲ ਲੈ ਕੇ ਜਾਣਾ ਸਰ ਜੀ ਪਤਾ ਨਹੀਂ ਸੀ ਤੇ ਪੁਲਿਸ ਨੂੰ ਦੇਖ ਕੇ ਉਹ ਡਰ ਕੇ ਭਰੇ ਆ ਕਿ ਪਤਾ ਨਹੀਂ ਸੀ ਤੇ ਉਹਨੂੰ ਟੈਕ ਚੜਿਆ ਆ ਸਾਡੇ ਲਈ ਉਹ ਵੀ ਇਹ ਜਣਾ ਪਰ ਮੈਂ ਤਾਂ ਇਹ ਦੱਸ ਰਿਹਾ ਕਿ ਉਹ ਜਿਹੜਾ ਉਹ ਕਹਿੰਦਾ ਸੀ ਮੈਨੂੰ ਪਤਾ ਨਹੀਂ ਬਸ ਐ ਤੇ ਲੈ ਚੱਲ ਲੈ ਜਨ ਕਿ ਜਿੱਦਾਂ ਪਹਿਲਾਂ ਡਰਾਮ ਚ ਲਾ ਲੁੱਟ ਕੇ ਜੀ ਪਰਵਾਸੀ ਤੇ ਹੁਣ ਇੱਕ ਇਦਾਂ ਦੀ ਬਾਤ ਆ ਗਈ ਹੈ ਜਿੱਦਾਂ ਹੁਣ ਗਰੈਏ ਤੇ ਰਹਿੰਦੇ ਨੇ ਇਹ ਲਗਦਾ ਵੱਡੀਆਂ ਬਾਰਦਾਤਰ ਨੂੰ ਜਨਮ ਦੇ ਸਦਨੇ ਬੈਨੀਫੀਸ਼ੀਅਨ ਦਾ ਜੁਰੀ ਹੈ ਇਹ ਸਾਰਿਆਂ ਨੂੰ ਅਸੀਂ ਇਹਨਾਂ ਜਿਹੜੇ ਲੋਕ ਕਰ ਵੀ ਰੱਖਦੇ ਹਾਂ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਸਹਾਇਤਾ ਦੇਣਾ ਚਾਹੀਦਾ ਹੈ ਮੈਂ ਇਹ ਸਾਰੀ ਚਾਹੀ ਰਹੀ ਹੈ ਜਿਸ ਮਾਰੇ ਇਹ ਕੱਲ ਦਾ ਇਹ ਮਸੂਆ ਸੀਗਾ ਦੁਬਾਰਾ ਕਰਨਾ ਜੀ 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 ਆਨਲੋਕੂਆ ਸਿੰਘ ਬਾਗੀ ਚਾਉਂਦੇ ਗਏ ਲੇਕੂ ਮੂਵੀ ਦੇ ਵਿੱਚ ਲਾਸ਼ ਸਿੱਟ ਕੇ ਪਾੜ ਗਏ ਸੀਗੀ। ਉਹਦੀ ਸਾਡੀ ਬੁਲਿਸ ਤੇ ਬੜੀ ਫੋਕਸ ਹੋ ਰਹੀ ਹੈ। ਫੈਕਟੋਰੇਟ ਆਮੋਕਾਂ ਦਾ ਵੀ ਬੜਾ ਸਮਰਥਨ ਹੋ ਰਿਹਾ। ਬੜੇ ਅਲਰਟ ਸੀਗੇ। ਉਹਨਾਂ ਨੇ ਰਿਪੋਰਟ ਵੀ ਕੀਤੀ ਹੈ ਕਿ ਘੱਟ ਹੀ ਨੇ। ਸਾਰੀ ਪੁਲਿਸ ਨੇ ਚਾਰ ਕੈਂਟੇ ਨੂੰ ਡ੍ਰੇਸ ਕਰਿਆ। ਇਹ ਤਰਤੀ ਦਾ ਨਾਮ ਹੈਗਾ 32 ਸਾਲ ਦੀ ਹੈ ਰੇਸ਼ਨਾ। ਤੇ ਇਹਦੇ ਸਾਥੀ ਤੇ ਸੋਹਰਾ। ਸੋਹਰਾ ਇਹਦਾ ਹੈ ਕਿ ਐਪਰੇਸ਼ਨ ਦੇ ਲਾਰੀ ਇਹਦੀ ਸਾਸ ਹੈ ਇਹਨਾਂ ਨੇ ਉਹ ਕਰੇ ਕਰੇ ਚੋ ਤੇ ਸ਼ਾਖ ਸੀਗਾ ਉਹ ਇੱਕ ਰਾਤ ਪੈਣਾ ਜਿਹੜਾ ਕਿ ਪਰਸੋਂ ਰਾਤ ਉਹ ਜਿਹੜੋਂ ਥੋੜਾ ਲੇਟ ਆਇਆ ਤੇ ਐਸ ਇਸ ਬਰਥਡੇ ਦੇ ਕੇ ਉਹ ਲੋ ਜੀ ਚੱਲੇ ਸੀ ਕਰਕੇ ਨਾ ਇਹਨਾਂ ਨੇ ਤਾਂ ਬਹੁਤ ਆਫਸਟੜ ਪਾਈ ਸਾਸ ਨੇ ਬੜੀ ਤੇ ਸਾਰੇ ਨੀਤ ਕਲਾ ਦਬਾ ਗਏ ਮਾਤਾ ਅਗਵੇਦਨ ਸਭਾ ਕਰੇ ਨਾ ਨੇ ਇੱਕ ਪਿੰਡ ਦਾ ਸੀਗਾ ਅਜੇ ਹੁਣ ਉਹ ਹੋਣੀ ਤੇ ਲੈ ਆਇਆ ਮੌਨਿਕ ਲਾਗੇ ਉਹਨੇ ਮੌਨਿਕ ਲਾਗੇ ਉਹ ਕਹਿੰਦੇ ਕਿ ਆਮਰੀਏ ਤੇ ਹੋਰੀ ਐ ਜੀ ਸਿੱਟ ਕੇ ਆਣੀ। ਸੋ ਉਹ ਹੋਰੀ ਸਿੱਟਣ ਦੇ ਬਹਾਨੇ ਘਰੇ ਲੈ ਕੇ ਜਾ ਰਹੀ ਸੀ। ਜਦੋਂ ਉਹ ਪੁਲਿਸ ਦਾ ਨਾਕਾ ਦੇਖ ਕੇ ਇਹ ਕੇ ਵੱਸੇ ਨਹੀਂ ਮੋੜ पे ਰੌਂਗ ਕਰਦੇ ਹੈ ਆਪਣਾ ਸਰੀਰ ਤੋਂ। ਭਾਰਤਿਆ ਦੇ ਪਾਕੀ ਸਾਡੀ ਪੁਲਿਸ ਨੇ ਡੀਸੀ ਪਾਸ ਕਰ ਦਿੱਤਾ। ਸੁਤਾ ਦੇ ਤੇ ਕੀ ਗੱਲ ਕਰ ਰਹਾ ਹੋ ਉਸਨੇ ਬਾਕੀ ਨੇ ਮੜਾ ਸਟੈਟਿੰਗ ਨਾਲ ਕੰਮ ਕੀਤਾ ਦੇ ਚਾਰ ਕਿਹਦੇ ਐਂਟੀਕ ਪੇਸ ਕਰ ਰਿਹਾ ਹੈ ਸਾਡੇ ਇਤਨੇ ਜਿਹੜੇ ਲੋਕ ਨੇ ਗੁਸਤਾਰ ਸਰ ਜੀ ਜਿਹੜਾ ਪਤੀ ਇਹਦਾ ਲਖਣਾ ਹੋਏ ਪਤੀ ਦਾ ਨਾਮ ਹੈਗਾ ਅਰਵਿੰਦ ਸਰ ਬੱਚੇ ਇਹ ਆਪਣਾ ਮਕਰਾਣਾ ਇਹਨਾਂ ਨੇ ਜੇ ਕਰਾਇਤੀ ਜੀ ਇੱਕ ਧੀ ਹੈਗੀ ਇਹਨਾਂ ਦਾ ਆਪਣਾ ਕੰਮ ਨਹੀਂ ਕਰਾਇਆ ਇਹ ਕਰਾਇਆ ਹੈ ਵੈਰੀਫਿਕੇਸ਼ਨ ਹੋ ਰਹੀ ਹੈ ਨਾ ਤੁਹਾਨੂੰ ਵੀ ਵੈਰੀਫਿਕੇਸ਼ਨ ਚੈੱਕ ਕਰ ਰਹੇ ਹੈਗੇ ਕੋਈ ਆਪਸ ਬੰਧ ਨਹੀਂ ਸੀ ਕਰੈਕਟਰ ਦੇ ਚੈੱਕ ਕਰਦੇ ਸੀ ਮਹਾਰਾਜ ਨਗਰ ਜੀ ਕਰੋ ਮਹਾਰਾਜ ਨਗਰ ਜੀ ਸਰ ਅਜੇ ਨੂੰ ਇਹਨਾਂ ਨੇ ਕੋਈ ਮਤਲਬ ਲਾਲਚ ਦਿੱਤਾ ਸੀਗਾ ਜਾਂ ਕੀ ਤੁਹਾਨੂੰ ਲਾਲਚ ਆਉਂਦਾ ਪਤਾ ਹੀ ਨਹੀਂ ਸੀਗਾ ਅਜੇ ਅਜੇ ਨੂੰ ਹੈ ਉਹ ਤਾਂ ਇਹੀ ਕਹਿੰਦੇ ਕਿ ਮੈਨੂੰ ਪਤਾ ਨਹੀਂ ਕਿ ਆਮ ਆਮ ਦਾ ਤੇ ਕਹਿ ਕੇ ਆ ਰਿਹਾ ਸੀਗਾ ਤੇ ਉਹ ਸਾਹਿਬ ਨਾਲ ਉਹ ਤਾਂ ਹੀ ਉਹਨੂੰ ਕਹਿ ਰਹੇ ਸੀ ਕਿ ਸਬਜ਼ੀ ਮੰਡੀ ਵੱਲ ਲੈ ਕੇ ਜਾਣਾ ਹੈ ਸਰ ਜੇ ਪਤਾ ਨਹੀਂ ਸੀ ਤੇ ਪੁਲਿਸ ਨੂੰ ਦੇਖ ਕੇ ਵੀ ਉਹ ਡਰ ਕੇ ਹੋਰੀ ਹਾਂ ਤੇ ਪਤਾ ਨਹੀਂ ਸੀ ਤੇ ਪੁਲਿਸ ਨੂੰ ਦੇਖ ਕੇ ਡਰਿਆ ਫਿਰ ਸਾਡੇ ਲਈ ਉਹ ਵੀ ਅਲਮੁਰਜਮ ਹੈ ਪਰ ਮੈਂ ਤਾਂ ਇਹ ਦੱਸ ਰਿਹਾ ਕਿ ਉਹ ਜਿਹੜਾ ਉਹ ਕਹਿੰਦਾ ਸੀ ਮੈਨੂੰ ਪਤਾ ਨਹੀਂ ਹੈ ਪਰ ਇਹ ਤੇਲੇ ਲਗਦਾ ਨਹੀਂ ਕਿ ਜਿੱਦਾਂ ਪਹਿਲਾਂ ਡਰਾਮ ਚ ਲਾਫਟਕੇ ਦੀ ਬਰਵਾਸੀ ਤੇ ਹੁਣ ਇੱਕ ਏਦਾਂ ਦੀ ਬਾਤ ਆਉਂਦੀ ਹੈ ਜਿੱਦਾਂ ਹੁਣ ਕਰਾਇਤੇ ਰਹਿੰਦੇ ਨੇ ਚਲੇ ਜਾਂਦੇ ਨੇ ਕੋਈ ਲਗਦਾ ਵੱਡੀਆਂ ਬਾਤਾਂ ਕਰ ਨੂੰ ਜਾਣਦੇ ਹੁੰਦੇ ਨੇ ਬੈਨੀਫੀਸ਼ੀਅਨ ਜਰੂਰੀ ਆ ਬੈਨੀਫੀਸ਼ੀਅਨ ਜ਼ਰੂਰੀ ਹੈਗੀ ਤਾਂ ਸਾਰਿਆਂ ਨੂੰ ਅਸੀਂ ਇਹਨਾਂ ਜਿਹੜੇ ਡਾਕਟਰ ਵੀ ਰੱਖਦੇ ਹਾਂ ਸਾਰਿਆਂ ਨੂੰ ਤੁਸੀਂ ਅਪੀਲ ਕਰਦੇ ਆ ਕਿ ਇਹਨੂੰ ਸਥਾਪਿਤ ਰਹਿਣਾ ਚਾਹੀਦਾ ਹੈ ਉਹ ਇਹ ਸਾਡੀ ਚਾਹਤ ਰਹੀ ਹੈ ਇਸ ਮਾਰੀ